ਟੁੱਟੇ ਨਹੀਂ, ਉਹਨਾਂ ਨੇ
ਵੰਡਣੇ ਆ। ਲੈ ਵੀ ਠੀਕ ਹੈ, ਬਸ ਠੀਕ ਹੈ। ਚੱਲ ਬਿੱਟੂ, ਕੱਟ ਦੇ, ਕੱਟ ਦੇ, ਕੱਟ ਦੇ।
ਅੱਛਾ ਚੌਧਰੀ, ਦਿਨ ਚੱਲਦੇ ਸੀ ਸੋਗ ਦੇ, ਮੈਂ ਸੋਚਿਆ ਦੋ ਤਿੰਨ ਦਿਨ ਸੰਕੋਚ ਕਰੀਏ, ਵੀਡੀਓ ਨਾ ਬਣਾਈਏ, ਪਰ ਆਹ ਵੀਡੀਓ ਬੜੇ ਵੱਡੇ ਪੱਧਰ ਉੱਤੇ ਸ਼ੇਅਰ ਹੋਈ। ਪਿੱਛੇ ਮਾਨਸਿਕਤਾ ਕੀ ਆ, ਉਹ ਦੱਸਦਾ। ਇੱਕ ਆਮ ਮਾਤੜ ਬੰਦਾ ਆਪਣੀ ਤੌਫੀਕ ਅਨੁਸਾਰ ਰੀਬਨ ਕੱਟ ਰਿਹਾ, ਕੁੜੀਆਂ ਨੇ ਮੋਹਰਿਓਂ ਹਾਸੇ ਮਜ਼ਾਕ 'ਚ ਕਹਿ ਦਿੱਤਾ ਹੈਪੀ ਬਰਥਡੇ ਟੂ you, ਤੇ ਸਾਡੇ ਲਈ ਸ਼ੇਅਰ ਕਰਨੇ ਦਾ ਮਸਾਲਾ ਬਣ ਗਿਆ। ਇਹੀ ਸਿਚੁਏਸ਼ਨ ਹੁੰਦੀ, ਇਹੀ ਰੀਬਨ ਕੱਟਿਆ ਜਾਂਦਾ ਕਿਸੇ ਸਟਾਰ ਦੇ ਘਰ, ਤੇ ਕੁੜੀਆਂ ਨੇ ਮੋਹਰਿਓਂ ਕਿਹਾ ਹੁੰਦਾ ਹੈਪੀ ਬਰਥਡੇ ਟੂ you, ਤੇ ਸਾਡੇ ਲਈ ਹਾਸੇ ਵਾਲੀ ਗੱਲ ਬਣਨੀ ਸੀ, ਪਰ ਜਨਾਬ ਸਟੈਂਡਰਡ ਦੀ ਬਣਨੀ ਸੀ, ਕਿਉਂਕਿ ਅਸੀਂ ਬੰਦੇ ਨੂੰ ਉਹਦੇ ਰੰਗ ਦੇ ਹਿਸਾਬ ਨਾਲ, ਉਹਦੇ ਕੱਪੜਿਆਂ ਦੇ ਹਿਸਾਬ ਦੇ ਨਾਲ ਜੱਜ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ 100 ਛਿੱਤਰ ਉਹਦੇ ਚਾਹੀਦਾ ਜਿਹਨੇ ਇਹ ਵੀਡੀਓ ਬਣਾਈ ਤੇ ਲੋਕਾਂ ਦੇ ਵਿੱਚ ਸ਼ੇਅਰ ਕੀਤੀ। ਕੌਣ ਹੁੰਨਾ ਤੂੰ ਕਿਸੇ ਦੇ ਨਿੱਜੀ ਸਮਾਗਮ ਦੀ ਵੀਡੀਓ ਸ਼ੇਅਰ ਕਰਨੇ ਵਾਲਾ? ਦੂਜੀ ਗੱਲ, ਸਾਡੇ ਬਜ਼ੁਰਗ ਏਡੇ ਦੂਰ ਅੰਦੇਸ਼ ਤੇ ਸੋਚ ਵਾਲੇ ਸੀ ਨਾ, ਪਤਾ ਕੀ ਕਹਿੰਦੇ ਸੀ? ਜੇ ਕਿਸੇ ਨੌਕਰ ਵੀ ਨਾਲ ਰੱਖਣਾ ਤਾਂ ਉਹਨੂੰ ਨੌਕਰ ਨਹੀਂ ਸੀ ਕਹਿਣ ਦਿੰਦੇ। ਕਹਿੰਦੇ ਸੀ, ਫਲਾਨਿਆਂ ਦਾ ਬੰਦਾ ਸਾਡੇ ਨਾਲ ਸੀਰੀ ਰਲ ਗਿਆ, ਬਰਾਬਰ ਆ ਗਿਆ ਸਾਡੇ। ਇਹ ਉਹਨਾਂ ਦੀ ਸੋਚ ਸੀ ਕਿ ਇੱਕ ਮਾੜੇ ਨੂੰ ਕਦੀ ਵੀ ਮਾੜਾ ਹੋਣ ਦਾ ਅਹਿਸਾਸ ਨਹੀਂ ਕਰਾਈਦਾ। ਅਸੀਂ ਕੀ ਲਿਖ ਰਹੇ ਹਾਂ ਉੱਤੇ ਕਿ ਤੇਰਾ ਵਿਆਹ ਹੋ ਗਿਆ, ਲੈ ਆ ਤੇਰੇ ਭਾਗ ਖੁੱਲ੍ਹ ਗਏ। ਕਿਉਂ? ਉਹ ਬੰਦਾ ਨਹੀਂ? ਰੰਗ ਦਾ ਮਾਣ ਆ, ਕਾਲਾ ਰੰਗ ਆ ਉਹਦਾ। ਜਨਾਬ, ਗੋਰੇ ਰੰਗ ਸ਼ੀਸ਼ਿਆਂ 'ਚ ਵਿਕਦੇ ਦਿਖਾ ਦਊਂਗਾ ਤੇ ਕਾਲੇ ਰੰਗਾਂ ਵਾਲੇ ਲੋਕ ਪੂਜੇ ਜਾਂਦੇ ਦਿਖਾ ਦਊਂਗਾ। ਨੈਲਸਨ ਮੰਡੇਲਾ ਵਰਗੇ ਲੋਕ ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਲਗਾ ਤੀਆਂ ਇਸ ਭੇਦਭਾਵ ਨੂੰ ਮਿਟਾਉਣ ਵਾਸਤੇ, ਪਰ ਇਹ ਭੇਦਭਾਵ ਅੱਜ ਵੀ ਉੱਥੇ ਹੀ ਖੜ੍ਹਾ। ਅੱਜ ਵੀ ਸਾਨੂੰ ਕੋਈ ਗਰੀਬ ਬੰਦਾ ਰੀਬਨ ਕੱਟਦਾ ਤੇ ਉਹਦੇ ਤੇ ਹਾਸਾ ਆਉਂਦਾ। ਇਹ ਸਾਡੇ ਸਮਾਜ ਦੇ ਵਿੱਚ ਇੱਕ ਐਸੀ ਕੁਰਹਿਤ ਆ ਜਿਹਦੇ ਕਰਕੇ ਲੋਕ ਕਰਜ਼ਾਈ ਤੱਕ ਹੋ ਜਾਂਦੇ ਆ। ਲੋਕ ਵੱਡੇ ਵੱਡੇ ਕਰਜ਼ੇ ਚੱਕ ਕੇ ਵਿਆਹ ਵੱਡੇ ਕਿਉਂ ਕਰਦੇ ਆ? ਕਿਉਂਕਿ ਸਾਡਾ ਨੱਕ ਰਹਿ ਜਾਵੇ, ਸਾਡਾ ਕਿਤੇ ਮਜ਼ਾਕ ਨਾ ਬਣੇ, ਸਾਨੂੰ ਲੋਕ ਇਹ ਨਾ ਕਹਿ ਦੇਣ ਇਹਦੇ ਕੋਲ ਪੈਸੇ ਹੈ ਨਹੀਂ। ਉਹਦੇ ਲਈ ਉਹ ਕਰਜ਼ਾ ਚੱਕਦੇ ਆ ਜੋ ਸਾਰੀ ਜ਼ਿੰਦਗੀ ਲਾਹੁੰਦੇ ਆ। ਤੇ ਲੋਕ ਵਿਆਹ ਵਾਲੇ ਦਿਨ ਖਾ ਕੇ ਜਿਹੜਾ ਹੱਡ ਤੇ ਚਰੂੰਡ ਕੇ ਉੱਥੇ ਥੱਲੇ ਸਿੱਟ ਕੇ ਆਰਾਮ ਨਾਲ ਆਪਣੇ ਘਰ ਨੂੰ, ਰਾਤ ਦੀ ਦਾਰੂ ਪੀਤੀ ਡੱਫ ਕੇ ਸਵੇਰੇ ਉਤਰ ਗਈ ਤੇ ਸਾਡੇ ਲਈ ਸਾਰਾ ਕੁਝ ਬਰਾਬਰ। ਪਰ ਉਹ ਧੀ ਦਾ ਪੇ ਸਾਰੀ ਜ਼ਿੰਦਗੀ ਉਹ ਕਰਜ਼ਾ ਲਾਹੁੰਦਾ ਜਿਹੜਾ ਉਹ ਅੱਧਾ ਰਹਿ ਜਾਂਦਾ।
ਇਸੇ ਕਰਕੇ ਹੀ ਅੱਜ ਸਾਡੀ ਨੌਜਵਾਨੀ ਨੂੰ ਘੱਟੋ ਘੱਟ ਇੱਦਾਂ ਦੇ ਮਜ਼ਾਕ ਵਾਲੀ ਵੀਡੀਓ ਬਣਾਉਣ ਤੋਂ ਪਹਿਲਾਂ ਜ਼ਰੂਰ ਸੋਚਣਾ ਚਾਹੀਦਾ ਕਿ ਅਸੀਂ ਸਿਰਫ ਸੋਸ਼ਲ ਮੀਡੀਆ ਤੇ ਇਹ ਗੱਲਾਂ ਨਹੀਂ ਕਰਨੀਆਂ, 20ਵੀਂ ਸਦੀ, 20ਵੀਂ ਸਦੀ, 20ਵੀਂ ਸਦੀ ਵਾਲੀ ਕਰਤੂਤ ਵੀ ਤੁਹਾਡੀਆਂ ਕੰਮਾਂ ਦੇ ਵਿੱਚੋਂ ਦਿਸੇ। ਸਮਾਜ ਦੇ ਵਿੱਚ ਬਰਾਬਰਤਾ ਦੇ ਲਈ ਕੰਮ ਕਰੀਏ, ਨਾ ਕਿ ਕਿਸੇ ਮਾੜੇ ਬੰਦੇ ਦਾ ਮਜ਼ਾਕ ਬਣਾਉਣ ਦੇ ਲਈ, ਤਾਂ ਜੋ ਅਗਲਾ ਬੰਦਾ ਕਰਜ਼ਾ ਚੱਕ ਕੇ ਵੱਡਾ ਵਿਆਹ ਕਰੇ ਵੀ ਕੱਲ੍ਹ ਨੂੰ ਕਿਤੇ ਸਾਡੀ ਵੀਡੀਓ ਬਣ ਕੇ ਇੱਦਾਂ ਮਜ਼ਾਕ ਨਾ ਹੋ ਜਾਏ। ਸਾਨੂੰ 500 ਰੁਪਈਆ ਰਿਬਨ ਕਟਾਈ ਦੇਣ ਤੇ ਹਾਸਾ ਆਉਂਦਾ। ਅਸੀਂ ਇਹ ਨਹੀਂ ਸੋਚਦੇ ਵੀ ਕੀ ਪਤਾ ਕਿਹੜੇ ਹਾਲਾਤਾਂ ਦੇ ਵਿੱਚ ਉਹ ਬੰਦਾ ਹੋਊਗਾ।